ਪੰਜਾਬ ਦੇ ਵਿੱਚ ਦੋ ਐਸੇ ਸਮਾਜ ਨੇ ਜਿਹੜੇ ਦਮ ਰੱਖਦੇ ਨੇ ਸਰਕਾਰ ਬਣਾਉਣ ਦਾ।
ਬਿਲਕੁਲ ਵੀਰ ਜੀ, ਜਿਹੜਾ ਤੁਸੀਂ ਸਵਾਲ ਕੀਤਾ ਵਾ, ਇਹ ਬਿਲਕੁਲ ਜਾਇਜ਼ ਆ। ਮੈਂ ਬਿਲਕੁਲ ਪ੍ਰੂਫਾਂ ਦੇ ਨਾਲ ਸਾਬਤ ਕਰ ਸਕਦਾ ਵਾਂ। ਜਿਹੜੇ ਮਾਨਯੋਗ ਡੀਸੀ ਸਾਹਿਬ ਆ, ਇਹ ਏਡੀਸੀ ਸਾਹਿਬ ਨੂੰ ਭੇਜ ਦਿੱਤੇ, ਉਹਨਾਂ ਨੇ ਅਗਾੜੀ ਡੀਡੀਪੀਓ ਸਾਹਿਬ ਨੂੰ ਭੇਜ ਦਿੱਤਾ, ਬੀਡੀਪੀਓ ਨੂੰ ਭੇਜ ਦਿੱਤਾ। ਬਸ ਇਸੇ ਭੀੜ ਦੇ ਵਿੱਚ ਜਿਹੜਾ ਆਮ ਬੰਦਾ ਵਿਚਾਰਾ ਗਰੀਬ ਆ, ਉਹ ਕਿੰਨੇ ਕੁ ਚੱਕਰ ਕੱਟੇ ਸਕਦਾ ਤੇ ਉਹ ਉੱਥੇ ਦੱਬੇ ਰਹਿ ਜਾਂਦੇ ਆ। 21 ਤੋਂ ਲੈ ਕੇ ਹੁਣ ਤੱਕ ਦੀਆਂ ਐਪਲੀਕੇਸ਼ਨਾਂ ਪਈਆਂ ਵਾ, ਜਿਨ੍ਹਾਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਸਰਵਾ ਨਹੀਂਗਾ, ਇਹ ਸਿਰਫ ਔਰ ਸਿਰਫ ਕੀ ਹੈ, ਗਰੀਬਾਂ ਨੂੰ ਸਬਜ਼ ਬਾਗ ਵਿਖਾਇਆ ਜਾਂਦਾ। ਜਿਸ ਤਰ੍ਹਾਂ ਕਿ ਦਵਿੰਦਰ ਸਿੰਘ ਨੇ ਮੈਂ ਵੀ ਗੱਲ ਕੀਤੀ ਵੀ ਕਦੀ ਧਰਮ ਦੇ ਜੈਕਾਰਿਆਂ ਦੇ, ਕਦੀ ਰਾਸ਼ਨ ਦੇ ਲਾਰਿਆਂ ਦੇ ਵਿੱਚ ਰੱਖ ਲਿਆ। ਲੋਕਾਂ ਨੂੰ ਸਿਰਫ ਔਰ ਸਿਰਫ ਕੀ ਹੈ, ਇਹੋ ਜਿਹੀਆਂ ਚੀਜ਼ਾਂ ਦੇ ਐਲਾਨ ਕਰ ਦਿੱਤੇ ਜਾਂਦੇ ਆ, ਅੱਗੇ ਕੋਈ ਉਹਦੇ ਤੇ ਜਿਹੜੀ ਆ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਜਾਂਦੀ। ਨਹੀਂ ਤੇ ਜਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਉਹਨਾਂ ਨੇ, ਡੀਸੀ ਸਾਹਿਬਾਨ ਨੂੰ ਕੀਤਾ, ਡੀਸੀ ਸਾਹਿਬ ਜ਼ਿਲ੍ਹੇ ਦੇ ਜ਼ਿੰਮੇਵਾਰ ਅਫਸਰ ਆ, ਕਿ ਉਹਨਾਂ ਨੇ ਕਿਉਂ ਨਹੀਂ ਆਪਣੇ ਥੱਲੇ ਵਾਲੇ ਅਫਸਰਾਂ ਨੂੰ ਪੁੱਛਿਆ ਵੀ ਉੱਥੇ ਭਾਈ ਕੀ ਕੀਤਾ ਕਾਰਵਾਈ?
ਤੁਹਾਡੇ ਕੋਲ ਐਪਲੀਕੇਸ਼ਨਾਂ ਦੇ ਸਬੂਤ ਹੈਗੇ ਆ, ਤੁਸੀਂ ਹੁਣੇ ਦੱਸਦੇ ਪਏ ਜੋ ਕਿ ਐਪਲੀਕੇਸ਼ਨਾਂ ਦਿੱਤੀਆਂ ਨੇ, ਕਿ ਤੁਸੀਂ ਕੋਰਟ ਦਾ ਰੁਖ ਨਹੀਂ ਕੀਤਾ, ਕਿਉਂ ਨਹੀਂ ਕੀਤਾ? ਕਿਉਂਕਿ ਜਦੋਂ ਤੁਹਾਨੂੰ ਇੱਥੇ ਇਨਸਾਫ ਨਹੀਂ ਮਿਲਿਆ, ਫਿਰ ਕੋਰਟ ਦਾ ਰੁਖ ਕਿਉਂ ਨਹੀਂ?
ਤੁਹਾਡੀ ਗੱਲ ਸਹੀ ਆ, ਕੋਰਟ ਦਾ ਰੁਖ ਹੋਣਾ ਚਾਹੀਦਾ ਵਾ, ਕਰਮਚਾਰੀ ਐਕਟ ਦੇ ਤਹਿਤ ਆਪਾਂ ਜਾ ਸਕਦੇ ਆ। ਪਰ ਸਵਾਲ ਕੀ ਆ ਵੀ ਜਿਹੜੇ ਗਰੀਬ ਪਰਿਵਾਰ ਆ, ਜਿਨ੍ਹਾਂ ਨੂੰ ਇੱਕ ਟਾਈਮ ਦਾ ਰੋਟੀ ਦਾ ਆਸਰਾ ਨਹੀਂ, ਉਹ ਕਿੱਥੇ ਵਿਚਾਰੇ ਉੱਧਰ ਜਾਣਗੇ?
ਅਸੀਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲੇ ਆ, ਇਸ ਕਰਕੇ ਸਾਨੂੰ ਛੇਤੀ ਕੀਤਿਆਂ ਇਹ ਲੋਕ ਮੂੰਹ ਨਹੀਂ ਲਾਉਣਗੇ। ਪਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿਆਂ, ਤੁਸੀਂ ਪਹਿਲਾਂ ਕਿਹਾ ਨਾ ਜੇ ਅਸੀਂ ਸਰਕਾਰਾਂ ਬਣਾਉਣ ਦੀ ਹਿੰਮਤ ਰੱਖਦੇ ਆ ਨਾ, ਇਹ ਸਰਕਾਰਾਂ ਨੂੰ ਭਾਈ ਥੱਲੇ ਡੇਗਣ ਦੀ ਹਿੰਮਤ ਰੱਖਦੇ ਆ। ਤਰਨ ਤਾਰਨ ਦੇ ਵਿੱਚ ਅਜੇ ਬਿਗਲ ਵੱਜਣਾ ਹੈ ਜਿਮਨੀ ਚੋਣ ਦਾ। ਮਜ਼੍ਹਬੀ ਸਿੱਖਾਂ ਨੇ ਆਪਣਾ ਝੰਡਾ ਪਹਿਲਾਂ ਗੱਡਤਾ ਭਾਈ। ਤੁਹਾਨੂੰ ਮੈਂ ਦੱਸ ਦਿਆਂਗਾ ਤੁਹਾਨੂੰ, ਜੇ ਇਹ ਮਜ਼੍ਹਬੀ ਸਿੱਖ ਕੌਮ ਅੱਜ ਨਾ ਜਾਗੀ, ਤੇ ਫਿਰ ਮਿੱਤਰ ਪਿਆਰੇ ਕਦੇ ਵੀ ਨਹੀਂ ਜਾਗ ਸਕਦੀ। ਇੱਥੋਂ ਇੱਕ ਬੰਦਾ ਜਿਤਾਤਾ ਤੁਸੀਂ ਧਰਮ ਦੇ ਜੈਕਾਰਿਆਂ ਦੇ ਵਿੱਚ, ਹੁਣ ਇਹਨਾਂ ਨੇ ਰਾਸ਼ਨ ਦੇ ਲਾਰੇ ਤੁਹਾਨੂੰ ਵਿਖਾ ਕੇ ਤੇ ਇੱਥੋਂ ਚੋਣ ਜਿੱਤਣ ਦੀ ਕੋਸ਼ਿਸ਼ ਕਰਨੀ ਆ। ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਮੈਂ ਮਾਨ ਸਾਹਿਬ ਨੂੰ ਕਹਿ ਦਿੰਦਾ, ਇਹ ਅੱਜ ਦੂਜੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਸੀ। ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਅਸੀਂ ਮੀਟਿੰਗ ਕਰਕੇ ਗੁਰਦਾਸਪੁਰ ਸਾਹਿਬ ਦੇ ਡੀਸੀ ਆ ਜਿਹੜਾ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇ ਕੇ, ਉਸ ਤੋਂ ਬਾਅਦ ਅਸੀਂ ਸਾਂਝਾ ਜਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਇਹ ਇੱਕ ਮੀਟਿੰਗ ਕਰਾਂਗੇ। ਜੇਕਰ ਇਹਨਾਂ ਤੋਂ ਪਹਿਲਾਂ ਪਹਿਲਾਂ ਤਰਨਤਾਰਨ ਜ਼ਿਲ੍ਹਾ ਜਾਂ ਅੰਮ੍ਰਿਤਸਰ ਜਾਂ ਗੁਰਦਾਸਪੁਰ ਜ਼ਿਲ੍ਹੇ ਦਾ ਕੁਝ ਨਾ ਕੀਤਾ, ਸਰਕਾਰ ਨੇ ਇਸ ਤੇ ਗੰਭੀਰਤਾ ਨਾ ਦਿਖਾਈ, ਤਾਂ ਜਿੱਥੇ ਇਹ ਇਹਨਾਂ ਦੇ ਲੀਡਰ ਉਂਝ ਤਾਂ ਸਾਨੂੰ ਮਿਲਣੇ ਨਹੀਂ, ਕਿਉਂਕਿ ਜਿੱਦਾਂ ਦੇ ਮਰਜ਼ੀ ਚੰਡੀਗੜ੍ਹ ਬੈਠੇ ਰਹੋ, ਪਰ ਇਹਨਾਂ ਨੇ ਜਿਮਨੀ ਚੋਣ ਦੇ ਵਿੱਚ ਸਾਰੇ ਇੱਥੇ ਲੰਗ ਲਾਉਣਾ, ਇੱਥੇ ਆਉਣਾ ਵਾ, ਚਾਹੇ ਉਹ ਕੇਜਰੀਵਾਲ ਤੋਂ ਭਾਵੇਂ ਥੱਲੇ ਤੱਕ ਜਿੰਨੇ।
ਇੱਕ ਮੇਰੀ ਸੁਣ ਲਓ, ਜਿੱਥੇ ਇਹ ਚੋਣ ਪ੍ਰਚਾਰ ਕਰਨਗੇ, ਮਜ਼੍ਹਬੀ ਸਮਾਜ ਇਹਨਾਂ ਦੇ ਅੱਗੇ ਜਾ ਕੇ ਅੱਖਾਂ 'ਚ ਅੱਖਾਂ ਪਾ ਕੇ ਤੇ ਗੁੱਟੋਂ ਫੜ ਕੇ ਜਵਾਬ ਲਊਗਾ ਕਿ ਵੋਟਾਂ ਮਿੱਤਰਾ ਬਾਅਦ ਚੋਂ, ਪਹਿਲਾਂ ਸਾਡਾ ਪੁਰਾਣਾ ਹੱਕ ਇੱਥੇ ਰੱਖ।
ਪੰਜਾਬ ਦੇ ਵਿੱਚ ਦੋ ਐਸੇ ਸਮਾਜ ਨੇ ਜਿਹੜੇ ਦਮ ਰੱਖਦੇ ਨੇ ਸਰਕਾਰ ਬਣਾਉਣ ਦਾ, ਪਰ ਜਦੋਂ ਇਹਨਾਂ ਦੇ ਹੱਕਾਂ ਦੀ ਗੱਲ ਆਉਂਦੀ ਏ, ਆਪਣੇ ਹੱਕ ਲੈਣ ਦੀ ਗੱਲ ਆਉਂਦੀ ਏ, ਇਹ ਕਿਤੇ ਨਾ ਕਿਤੇ ਇਕੱਠੇ ਨਹੀਂ ਹੁੰਦੇ ਤੇ ਕਿਤੇ ਨਾ ਕਿਤੇ ਇਹ ਚੁੱਪ ਵੱਟ ਜਾਂਦੇ ਨੇ। ਪਰ ਹੁਣ ਸਮੂਹ ਰੰਗਰੇਟਾ ਜਥੇਬੰਦੀਆਂ ਨੇ ਅਤੇ ਵਾਲਮੀਕ ਜਥੇਬੰਦੀਆਂ ਨੇ ਇੱਕ ਸਾਂਝਾ ਫਰੰਟ ਤਿਆਰ ਕੀਤਾ ਹੈ ਆਪਣੇ ਹੱਕਾਂ ਪ੍ਰਤੀ ਆਪਣੀ ਆਵਾਜ਼ ਬੁਲੰਦ ਕਰਨ ਦਾ। ਸੋ ਅੱਜ ਤਰਨਤਾਰਨ ਦੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ। ਆਓ ਆਪਾਂ ਸਾਂਝੇ ਫਰੰਟ ਦੇ ਆਗੂਆਂ ਦੇ ਨਾਲ ਗੱਲ ਕਰਦੇ ਹਾਂ ਕਿ ਡੀਸੀ ਸਾਹਿਬ ਨੇ ਕੀ ਭਰੋਸਾ ਦਿੱਤਾ ਹੈ ਤੇ ਕਿਹੜੀ ਕਿਹੜੀ ਮੰਗ ਨੂੰ ਲੈ ਕੇ ਉਹ ਅੱਜ ਤਰਨਤਾਰਨ ਡੀਸੀ ਦਫ਼ਤਰ, ਡੀਸੀ ਸਾਹਿਬ ਨੂੰ ਮਿਲੇ ਨੇ। ਸੋ ਆਓ ਆਪਾਂ ਗੱਲ ਕਰਦੇ ਹਾਂ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅੱਜ ਤੁਸੀਂ ਡੀਸੀ ਸਾਹਿਬ ਨੂੰ ਮਿਲੇ ਜੋ ਮੰਗ ਪੱਤਰ ਦਿੱਤਾ ਗਿਆ, ਉਸ ਮੰਗ ਪੱਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਡੀਸੀ ਸਾਹਿਬ ਦੇ ਨਾਲ ਜੋ ਮੀਟਿੰਗ ਕੀਤੀ ਹੈ?
ਉਹ ਜਿਹੜੀਆਂ ਵਾ ਦੋ ਅਤੀ ਜ਼ਰੂਰੀ ਜਿਹੜੇ ਆ ਮੁੱਦੇ ਆ ਦੋ। ਇੱਕ ਲਾਲ ਲਕੀਰ ਦਾ ਕਿ ਜਿਹੜੇ ਮਕਾਨ ਲਾਲ ਲਕੀਰ ਦੇ ਅੰਦਰ ਆਉਂਦੇ ਆ, ਉਹਨਾਂ ਨੂੰ ਪ੍ਰਮਾਣ ਪੱਤਰ ਦਿੱਤੇ ਜਾਣ, ਕਿਉਂਕਿ ਇਹ ਤੋਂ ਪਹਿਲਾਂ ਨੋਟੀਫਿਕੇਸ਼ਨ ਸਰਕਾਰ ਦੇ ਜਾਰੀ ਹੋ ਚੁੱਕੇ ਆ। 16/12/2016 ਦੇ ਵਿੱਚ 21094 ਜਾਰੀ ਹੋਇਆ ਸੀ ਕਿ ਜਿਹੜੇ ਲਾਲ ਲਕੀਰ ਅੰਦਰ ਮਕਾਨ ਆਉਂਦੇ ਆ, ਉਹਨਾਂ ਨੂੰ ਪ੍ਰਮਾਣ ਪੱਤਰ ਦਿੱਤੇ ਜਾਣ। ਜਦੋਂ ਕਾਂਗਰਸ ਸਰਕਾਰ ਬਣਦੀ ਆ ਬਾਅਦ ਵਿੱਚ, ਤੇ ਫਿਰ ਬਾਅਦ ਵਿੱਚ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਸਾਹਿਬਾਨ ਨੇ, ਉਹਨਾਂ ਨੇ ਹੁਕਮ ਕੀਤਾ ਸੀ ਵੀ ਜਿਹੜੇ ਲਾਲ ਲਕੀਰ ਅੰਦਰ ਮਕਾਨ ਨੇ, ਉਹਨਾਂ ਨੂੰ ਰਜਿਸਟਰੀਆਂ ਕਰਕੇ ਦਿੱਤੀਆਂ ਜਾਣ। ਪਰ ਬੜੇ ਦੁੱਖ ਦੀ ਗੱਲ ਹੈ ਕਿ ਉਹਦੇ ਤੇ ਕੋਈ ਵੀ ਕਾਰਵਾਈ ਜਿਹੜੀ ਨਹੀਂ ਹੋਈ। ਜੇ 21 ਤੋਂ ਲੈ ਕੇ ਹੁਣ ਤੱਕ ਤੇ 4 ਸਾਲ ਗੁਜ਼ਰ ਗਏ, ਜੇ 16 ਤੋਂ ਲੈ ਕੇ ਤੇ 9 ਸਾਲ ਬੀਤ ਗਏ ਆ, ਪਰ ਉਹ ਲੋਕ ਜਿਹੜੇ ਆ ਬਿਲਕੁਲ ਵਾਂਝੇ ਆ।
ਜਦੋਂ ਤੁਸੀਂ ਡੀਸੀ ਸਾਹਿਬ ਨੂੰ ਮਿਲੇ ਜੋ ਤਾਂ ਡੀਸੀ ਸਾਹਿਬ ਨੇ ਇੱਕ ਗੱਲ ਕਹੀ ਆ ਕਿ ਜਿਹੜੇ ਬਹੁਤੇ ਗਰੀਬ ਪਰਿਵਾਰ ਨੇ, ਉਹਨਾਂ ਦੀਆਂ ਲਿਸਟਾਂ ਜਿਹੜੀਆਂ ਬਣਾ ਕੇ ਸਾਨੂੰ ਦੇ ਦਿਓ ਤੇ ਅਸੀਂ ਸਰਵਾ ਕਰਵਾ ਕੇ ਉਹਨਾਂ ਦੇ ਜਿਹੜੇ ਮਕਾਨ ਹੈ ਉਹਨਾਂ ਨੂੰ ਪਾ ਦਿੱਤੇ ਜਾਣਗੇ। ਪਰ ਜਿਹੜੇ ਇਹਨਾਂ ਦੇ ਅਫਸਰ ਨੇ, ਜਿੱਦਾਂ ਬੀਡੀਪੀਓ ਜਾਂ ਹੋਰ ਸੈਕਟਰੀ ਆ ਜਾਂ ਜਿਹੜੀਆਂ ਪੰਚਾਇਤਾਂ ਨੇ, ਕੀ ਉਹ ਕਿੰਨਾ ਵਰਕ ਨਹੀਂ ਕਰਦੀਆਂ? ਉਹਨਾਂ ਨੂੰ ਉਹ ਜਿਹੜੇ ਪਰਿਵਾਰ ਆ ਜਾਂ ਉਹ ਜਿਹੜੇ ਘਰ ਨਹੀਂ ਨਜ਼ਰ ਆਉਂਦੇ?
ਬਿਲਕੁਲ ਵੀਰ ਜੀ, ਜਿਹੜਾ ਤੁਸੀਂ ਸਵਾਲ ਕੀਤਾ ਵਾ ਇਹ ਬਿਲਕੁਲ ਜਾਇਜ਼ ਆ। ਮੈਂ ਬਿਲਕੁਲ ਪ੍ਰੂਫਾਂ ਦੇ ਨਾਲ ਸਾਬਤ ਕਰ ਸਕਦਾ ਵਾਂ। ਜਿਹੜੇ ਮਾਨਯੋਗ ਡੀਸੀ ਸਾਹਿਬ ਆ, ਇਹ ਏਡੀਸੀ ਸਾਹਿਬ ਨੂੰ ਭੇਜ ਦਿੱਤੇ, ਉਹਨਾਂ ਨੇ ਅਗਾੜੀ ਡੀਡੀਪੀਓ ਸਾਹਿਬ ਨੂੰ ਭੇਜ ਦਿੱਤਾ, ਬੀਡੀਪੀਓ ਨੂੰ ਭੇਜ ਦਿੱਤਾ। ਬਸ ਇਸੇ ਭੀੜ ਦੇ ਵਿੱਚ ਜਿਹੜਾ ਆਮ ਬੰਦਾ ਵਿਚਾਰਾ ਗਰੀਬ ਆ, ਉਹ ਕਿੰਨੇ ਕੁ ਚੱਕਰ ਕੱਟੇਗਾ? ਉਹ ਆ ਹੀ ਨਹੀਂ ਸਕਦਾ ਤੇ ਉਹ ਉੱਥੇ ਦੱਬੇ ਰਹਿ ਜਾਂਦੇ ਆ। 21 ਤੋਂ ਲੈ ਕੇ ਹੁਣ ਤੱਕ ਦੀਆਂ ਐਪਲੀਕੇਸ਼ਨਾਂ ਪਈਆਂ ਵਾ ਜਿਨ੍ਹਾਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ ਤੇ ਉਹ ਇਸ ਤਰ੍ਹਾਂ ਹੀ ਦੱਬੀਆਂ ਰਹਿ ਗਈਆਂ। ਤੇ ਦੂਜੀ ਗੱਲ ਕਿ ਜਿਹੜਾ ਆਪ ਜੀ ਨੇ ਸਵਾਲ ਕੀਤਾ, ਦੂਜਾ ਮੁੱਦਾ ਸਾਡਾ ਹੀ ਜਿਹੜੇ ਬੇਘਰੇ ਲੋਕ ਨੇ, ਚਾਹੇ ਅੱਜ ਤੋਂ ਪਹਿਲਾਂ ਜਿਹੜਾ ਵਾ ਇੰਦਰਾ ਆਵਾਸ ਯੋਜਨਾ ਚੱਲੀ ਹੈ, ਪਰ ਰਾਜੀਵ ਗਾਂਧੀ ਆਵਾਸ ਯੋਜਨਾ ਚੱਲੀ, ਪਰ ਉਹਦੇ ਵਿੱਚ ਕਿਹੜੇ ਬੇਘਰੇ ਲੋਕ ਨੇ, ਉਹ ਅੱਜ ਵੀ ਬੇਘਰੇ ਨੇ। ਉਹਨਾਂ ਦੇ ਵਿਚਾਰਿਆਂ ਕੋਈ ਸਿਰ ਢੱਕਣ ਲਈ ਛੱਤ ਨਹੀਂ ਹੈ। ਪੰਚਾਇਤੀ ਰਾਜ ਧਾਰਾ ਐਕਟ 1994 ਪੜ੍ਹੀਏ, ਉਹਦੀ ਸੈਕਸ਼ਨ 5 ਦੀ ਏ ਦੇ ਤਹਿਤ ਜਿਹੜਾ ਕੋਈ ਪੰਚਾਇਤ ਮਤਾ ਪਾ ਕੇ ਬੇਘਰੇ ਨੂੰ ਪਲਾਟ ਦੇ ਸਕਦੀ, ਪਰ ਕਿਤੇ ਮਤਾ ਨਹੀਂ ਪਿਆ ਨਾ ਇਹਨਾਂ ਦੇ ਹੁਕਮ ਨਾਲ। ਇਹਨਾਂ ਨੂੰ ਬਿਲਕੁਲ 100% ਹਦਾਇਤ ਕੀਤੀ ਸੀ ਡੀਸੀ ਕਰਕੇ ਵੀ 21 ਦੇ ਵਿੱਚ ਕਿ ਮੈਂ ਜਿਹੜੇ ਲੋੜਵੰਦ ਨੇ, ਬੇਘਰੇ ਲੋਕ ਨੇ, ਉਹਨਾਂ ਦੀ ਸੂਚੀ ਤਿਆਰ ਕਰਕੇ ਸਾਨੂੰ ਲਿਸਟਾਂ ਭੇਜੀਆਂ ਜਾਣ ਤੇ ਅਸੀਂ ਉਹਨਾਂ ਨੂੰ ਫਿਰ ਬਾਅਦ ਵਿੱਚ ਵਿਚਾਰ ਵਟਾਂਦਰਾ ਕਰਾਂਗੇ। ਪਰ ਇਹੋ ਜਿਹਾ ਕੁਝ ਵੀ ਨਹੀਂ ਪਿਆ। ਬਹੁਤ ਪੰਜਾਬ ਦੇ ਥੋੜੇ ਪੰਚਾਇਤਾਂ ਹੋਣਗੀਆਂ ਜਿਨ੍ਹਾਂ ਨੇ ਮਤਾ ਪਾਇਆ ਤੇ ਉਹਨਾਂ ਨੂੰ ਸਨਦ ਦਿੱਤੇ ਗਏ। ਤਰਨਤਾਰਨ ਦੇ ਵਿੱਚ ਵੀ ਜਿਹੜੇ ਆ ਮਤੇ ਪਾਏ ਗਏ ਇੱਕ ਦੋ ਪਿੰਡ ਦੇ ਵਿੱਚ, ਪਰ ਉਹਨਾਂ ਨੂੰ ਸਨਦ ਨਹੀਂ ਦਿੱਤੇ ਗਏ, ਬਾਅਦ ਚ ਪੈਲੀ ਵਾਹ ਲਈ ਗਈ। ਉਹਦੇ ਸਬੰਧ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੂੰ ਐਪਲੀਕੇਸ਼ਨਾਂ ਦਿੱਤੀਆਂ, ਜਿਹੜੇ ਅੱਜ ਵੀ ਪ੍ਰੂਫ ਪਏ ਆ ਉਹਦੇ ਤੇ। ਬਸ ਫਿਰ ਤੁਸੀਂ ਫਲਾਣੇ ਕੋਲ ਚੱਲ ਜਾਓ, ਉੱਧਰ ਚੱਲ ਜਾਓ, ਉੱਧਰ ਚੱਲ ਜਾਓ, ਉੱਥੇ ਹੀ ਦੱਬੀਆਂ ਰਹਿ ਗਈਆਂ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਹੁਣ ਜਦੋਂ ਅਸੀਂ ਵੀ ਅੰਦਰ ਹਾਂ, ਜਦੋਂ ਡੀਸੀ ਸਾਹਿਬ ਨੂੰ ਤੁਸੀਂ ਦੱਸਦੇ ਪਏ ਕਿ 2016 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤੇ ਅੱਜ 2025 ਆ ਗਈ ਹੈ, ਕੀ ਗੱਲ ਸਰਕਾਰ ਅਜੇ ਤੱਕ ਸਰਵਾ ਹੀ ਕਰੀ ਜਾਂਦੀ ਹੈ? ਕੀ ਸਰਕਾਰ ਨੂੰ ਇਸ ਮੁੱਦੇ ਬਾਰੇ ਪਤਾ ਨਹੀਂ ਹੈ?
ਸਰਵਾ ਨਿਗਾ, ਇਹ ਸਿਰਫ ਔਰ ਸਿਰਫ ਕੀ ਹੈ, ਗਰੀਬਾਂ ਨੂੰ ਸਬਜ਼ ਬਾਗ ਵਿਖਾਇਆ ਜਾਂਦਾ। ਜਿਸ ਤਰ੍ਹਾਂ ਕਿ ਦਵਿੰਦਰ ਸਿੰਘ ਨੇ ਮੈਂ ਵੀ ਗੱਲ ਕੀਤੀ ਸੀ ਵੀ ਕਦੀ ਧਰਮ ਦੇ ਜੈਕਾਰਿਆਂ ਦੇ, ਕਦੀ ਰਾਸ਼ਨ ਦੇ ਲਾਰਿਆਂ ਦੇ ਵਿੱਚ ਰੱਖ ਲਿਆ ਤੇ ਲੋਕਾਂ ਨੂੰ ਸਿਰਫ ਔਰ ਸਿਰਫ ਕੀ ਹੈ, ਇਹੋ ਜਿਹੀਆਂ ਚੀਜ਼ਾਂ ਦੇ ਐਲਾਨ ਕਰ ਦਿੱਤੇ ਜਾਂਦੇ ਆ, ਅੱਗੇ ਕੋਈ ਉਹਦੇ ਤੇ ਜਿਹੜੀ ਆ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਜਾਂਦੀ। ਨਹੀਂ ਤੇ ਜਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਉਹਨਾਂ ਨੇ, ਡੀਸੀ ਸਾਹਿਬਾਨ ਨੂੰ ਕੀਤਾ, ਡੀਸੀ ਸਾਹਿਬ ਜ਼ਿਲ੍ਹੇ ਦੇ ਜ਼ਿੰਮੇਵਾਰ ਅਫਸਰ ਆ, ਕਿ ਉਹਨਾਂ ਨੇ ਕਿਉਂ ਨਹੀਂ ਆਪਣੇ ਥੱਲੇ ਵਾਲੇ ਅਫਸਰਾਂ ਨੂੰ ਪੁੱਛਿਆ ਵੀ ਉੱਤੇ ਭਾਈ ਕੀ ਕੀਤਾ ਕਾਰਵਾਈ? ਜੀਡੀਪੀਓ ਨੇ ਕਿਉਂ ਨਹੀਂ ਕੀਤਾ? ਕਰਮਚਾਰੀ ਐਕਟ 1966 ਦੇ ਤਹਿਤ ਦੋਸ਼ੀ ਨਹੀਂ ਗੇ? ਇਹ ਦੋਸ਼ੀ ਆ, ਪਰ ਕੀ ਹੈ, ਕੋਈ ਕੰਮ ਕਰਦੇ ਨਹੀਂ ਗੇ।
ਜਦੋਂ ਭਾਈ ਸਾਹਿਬ ਜੀ ਤੁਹਾਡੇ ਕੋਲ ਐਪਲੀਕੇਸ਼ਨਾਂ ਦੇ ਸਬੂਤ ਹੈਗੇ ਆ, ਤੁਸੀਂ ਹੁਣੇ ਦੱਸਦੇ ਪਏ ਜੋ ਕਿ ਐਪਲੀਕੇਸ਼ਨਾਂ ਦਿੱਤੀਆਂ ਨੇ, ਕਿ ਤੁਸੀਂ ਕੋਰਟ ਦਾ ਰੁਖ ਨਹੀਂ ਕੀਤਾ? ਕਿਉਂ ਨਹੀਂ ਕੀਤਾ? ਕਿਉਂਕਿ ਜਦੋਂ ਤੁਹਾਨੂੰ ਇੱਥੇ ਇਨਸਾਫ ਨਹੀਂ ਮਿਲਿਆ, ਫਿਰ ਕੋਰਟ ਦਾ ਰੁਖ ਕਿਉਂ ਨਹੀਂ ਕੀਤਾ ਤੁਸੀਂ?
ਬਿਲਕੁਲ ਤੁਹਾਡੀ ਗੱਲ ਸਹੀ ਆ, ਕੋਰਟ ਦਾ ਰੁਖ ਹੋਣਾ ਚਾਹੀਦਾ ਵਾ, ਕਰਮਚਾਰੀ ਐਕਟ ਦੇ ਤਹਿਤ ਆਪਾਂ ਜਾ ਸਕਦੇ ਆ। ਪਰ ਸਵਾਲ ਕੀ ਆ ਵੀ ਜਿਹੜੇ ਗਰੀਬ ਪਰਿਵਾਰ ਆ, ਜਿਨ੍ਹਾਂ ਨੂੰ ਇੱਕ ਟਾਈਮ ਦਾ ਰੋਟੀ ਦਾ ਆਸਰਾ ਨਹੀਂ, ਉਹ ਕਿੱਥੇ ਵਿਚਾਰੇ ਉਧਰ ਜਾਣਗੇ? ਦੇਖੋ, ਕੋਰਟ ਦਾ ਰੁਖ ਤੇ ਤਾਂ ਕਰਨਗੇ ਨਾ ਵਿਚਾਰੇ ਜੇ ਉਹਨਾਂ ਕੋਲ ਕੋਈ ਸਮਰੱਥਾ ਹੋਊਗੀ। ਉਹ ਜਿਹੜੇ ਬੰਦੇ ਪਰਿਵਾਰ ਜਿਹੜੇ ਆ, ਉਹ ਇੱਕ ਟਾਈਮ ਦੀ ਰੋਟੀ ਲਈ ਜਿਹੜੇ ਆ ਤਰਸਦੇ ਆ ਕਿ ਉਹਨਾਂ ਨੂੰ ਇਹ ਲਾਲੇ ਪਏ ਹੁੰਦੇ ਆ ਵੀ ਅਸੀਂ ਸ਼ਾਮ ਨੂੰ ਕੀ ਕਰਨਾ ਕੀ ਨਹੀਂ, ਮੈਡੀਕਲ ਤੇ ਉਹਨਾਂ ਨੂੰ ਚਿੰਤਾ ਪਈ ਹੋਈ ਆ। ਉਹ ਪਰਿਵਾਰ ਕੋਰਟ ਦਾ ਰੁਖ ਕਿਵੇਂ ਕਰਨ?
ਡੀਸੀ ਸਾਹਿਬ ਨੇ ਹੁਣ ਕੀ ਭਰੋਸਾ ਦਵਾਇਆ ਤੁਹਾਨੂੰ?
ਡੀਸੀ ਸਾਹਿਬ ਨੇ ਭਰੋਸਾ ਇਹ ਦਵਾਇਆ ਕਿ ਅਸੀਂ ਇਹਦੇ ਤੇ ਜਿਹੜਾ ਕੰਮ ਕਰ ਰਹੇ ਆ, ਜਿਹੜਾ ਲਾਲ ਲਕੀਰ ਵਾਲਾ ਵਾ ਤੇ ਦੂਜੇ ਵੀ ਜਿਹੜੇ ਹੈਗੇ ਆ, ਉਹਨਾਂ ਤੇ ਅਸੀਂ ਕਰਾਂਗੇ, ਇਹ ਜਿਹੜਾ ਵਿਚਾਰ ਅਧੀਨ ਆ। ਪਰ ਜਦੋਂ ਮਾਨਯੋਗ ਡੀਸੀ ਸਾਹਿਬ ਨੂੰ ਇਹ ਗੱਲ ਪੁੱਛੀ ਗਈ ਕਿ ਸਰ, ਤੁਹਾਡੇ ਕੋਲ ਕੋਈ ਹਦਾਇਤ ਹੈ ਸਰਕਾਰ ਦੀ ਵੀ ਵਿਚਾਰ ਅਧੀਨ ਹੈ, ਉਹ ਕਹਿੰਦੇ ਨਹੀਂ, ਐਸਾ ਕੁਝ ਨਹੀਂ। ਇਹਦਾ ਇੱਥੋਂ ਕੀ ਸਮਝਿਆ ਜਾਂਦਾ ਹੈ?
ਉਂਗਲਾਂ ਤੋਂ ਮਿੱਟੀ ਝਾੜ ਦਿੱਤੀ।
ਇੱਥੋਂ ਮੈਂ ਸਮਝਦਾ ਵੀ ਹਦਾਇਤ ਕੋਈ ਨਹੀਂ ਗੀ, ਸਾਡੇ ਆਪਣੇ ਫੈਸਲੇ ਆ।
ਠੀਕ ਹੈ। ਸੋ ਸਾਡੇ ਨਾਲ ਸੰਤ ਸਿਪਾਹੀ ਭਾਈ ਦਵਿੰਦਰ ਸਿੰਘ ਲੁਧਿਆਣਾ ਜੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਭਾਈ ਦਵਿੰਦਰ ਸਿੰਘ ਜੀ, ਦੋ ਸਮਾਜ ਇਹੋ ਜਿਹੇ ਨੇ ਪੰਜਾਬ ਦੇ ਵਿੱਚ ਜੋ ਦਮ ਰੱਖਦੇ ਨੇ ਸਰਕਾਰਾਂ ਬਣਾਉਣ ਦਾ ਤੇ ਸਰਕਾਰਾਂ ਦਾ ਤਖਤਾ ਪਲਟਣ ਦਾ, ਪਰ ਜਦੋਂ ਇਹਨਾਂ ਦੇ ਹੱਕਾਂ ਦੀ ਗੱਲ ਆਉਂਦੀ ਏ, ਜਦੋਂ ਹੱਕ ਲੈਣ ਦੀ ਗੱਲ ਆਉਂਦੀ ਏ, ਉਦੋਂ ਕਿਤੇ ਨਾ ਕਿਤੇ ਚੁੱਪ ਕਰ ਜਾਂਦੇ ਨੇ। ਕਿ ਕੋਈ ਦਬਾਅ ਹੁੰਦਾ ਇਹਨਾਂ ਤੇ?
ਨਹੀਂ, ਸੁਣੋ, ਜਿਹੜੀ ਵੀ ਸਰਕਾਰ ਆਉਂਦੀ ਹੈ ਨਾ, ਤੇ ਜਿਹੜੇ ਤੁਸੀਂ ਸਮਾਜ ਦੀ ਗੱਲ ਕਰਨ ਡਏ ਨਾ, ਸਾਡੇ ਸਮਾਜ ਦੇ ਰਾਅ ਤੋਤੇ ਉਹ ਕੈਚ ਕਰ ਲੈਂਦੇ ਆ। ਆਹ ਸਰਕਾਰ ਦੇ ਵਿੱਚ ਵੀ ਰਾਜ ਤੋਤੇ ਬੈਠੇ ਆ ਸਾਡੇ, ਲੇਕਿਨ ਉਹਨਾਂ ਦੀ ਮੂੰਹ ਦੇ ਵਿੱਚ ਪਤਾ ਨਹੀਂ ਕਿਹੜੀਆਂ ਘੁੰਗਣੀਆਂ ਪਾ ਦਿੰਦੇ ਆ ਕਿ ਉਹਨਾਂ ਨੂੰ ਸਮਾਜ ਦੀ ਗੱਲ ਕਰਨਾ ਮੁਨਾਸਬ ਹੀ ਨਹੀਂ ਲੱਗਦਾ। ਵੋਟਾਂ ਸਮਾਜ ਕੋਲੋਂ ਲੈਂਦੇ ਆ, ਲੇਕਿਨ ਜਦੋਂ ਬਣ ਜਾਂਦੇ ਆ ਤੇ ਫਿਰ ਉਹਨਾਂ ਨੇ ਆਪਣੀਆਂ ਜਾਇਦਾਦਾਂ ਤੇ ਆਪਣੇ ਪਰਿਵਾਰ, ਆਪਣੀਆਂ ਮਾਸੀਆਂ, ਚਾਚੀਆਂ, ਫੁੱਫੜ, ਸਾਰਿਆਂ ਨੂੰ ਮੈਂ ਕਹਿੰਦਾ ਇੱਕੋ ਰੱਸੇ ਮੰਤਰੀਆਂ ਤੱਕ ਪਹੁੰਚਾ ਦਿੰਦੇ ਆ, ਉਹ ਉਹਨਾਂ ਦੀਆਂ ਕੋਠੀਆਂ ਤੱਕ ਬਣਾ ਦਿੰਦੇ ਆ। ਲੇਕਿਨ ਇਹ ਗਰੀਬ ਦੇ ਫਿਰ ਵਿਚਾਰੇ ਵੋਟਾਂ ਤੱਕ ਸੀਮਿਤ ਤੇ ਗਰੀਬ ਦੇ ਗਰੀਬ ਰਹਿ ਜਾਂਦੇ ਆ। ਸੋ ਇਸੇ ਤਰ੍ਹਾਂ ਹਰੇਕ ਸਰਕਾਰਾਂ ਇਹ ਰਾਅ ਤੋਤੇ ਲੱਭ ਲੈਂਦੀਆਂ ਵਾ, ਉਹਨਾਂ ਨੂੰ ਮਿਲ ਵੀ ਬੜੇ ਆਸਾਨੀ ਨਾਲ ਜਾਂਦੇ ਆ। ਲੇਕਿਨ ਅਸੀਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲੇ ਆ, ਇਸ ਕਰਕੇ ਸਾਨੂੰ ਛੇਤੀ ਕੀਤਿਆਂ ਇਹ ਲੋਕ ਮੂੰਹ ਨਹੀਂ ਲਾਉਣਗੇ। ਪਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿਆਂ, ਤੁਸੀਂ ਪਹਿਲਾਂ ਕਿਹਾ ਨਾ ਜੇ ਅਸੀਂ ਸਰਕਾਰਾਂ ਬਣਾਉਣ ਦੀ ਹਿੰਮਤ ਰੱਖਦੇ ਆ ਨਾ, ਇਹ ਸਰਕਾਰਾਂ ਨੂੰ ਭਾਈ ਥੱਲੇ ਡੇਗਣ ਦੀ ਹਿੰਮਤ ਰੱਖਦੇ ਆ। ਤੁਹਾਡੇ ਤਰਨ ਤਾਰਨ ਦੇ ਵਿੱਚ ਅਜੇ ਬਿਗਲ ਵੱਜਣਾ ਹੈ ਜਿਮਨੀ ਚੋਣ ਦਾ, ਮਜ਼੍ਹਬੀ ਸਿੱਖਾਂ ਨੇ ਆਪਣਾ ਝੰਡਾ ਪਹਿਲਾਂ ਗੱਡਤਾ ਭਾਈ। ਔਰ ਇੱਕ ਤੁਹਾਨੂੰ ਮੈਂ ਦੱਸ ਦਿਆਂਗਾ ਤੁਹਾਨੂੰ, ਜੇ ਇਹ ਮਜ਼੍ਹਬੀ ਸਿੱਖ ਕੌਮ ਅੱਜ ਨਾ ਜਾਗੀ ਤੇ ਫਿਰ ਮਿੱਤਰ ਪਿਆਰੇ ਕਦੇ ਵੀ ਨਹੀਂ ਜਾਗ ਸਕਦੀ। ਪਹਿਲਾਂ ਇੱਥੋਂ ਇੱਕ ਬੰਦਾ ਜਿਤਾਤਾ ਤੁਸੀਂ ਧਰਮ ਦੇ ਜੈਕਾਰਿਆਂ ਦੇ ਵਿੱਚ, ਹੁਣ ਇਹਨਾਂ ਨੇ ਰਾਸ਼ਨ ਦੇ ਲਾਰੇ ਤੁਹਾਨੂੰ ਵਿਖਾ ਕੇ ਤੇ ਇੱਥੋਂ ਚੋਣ ਜਿੱਤਣ ਦੀ ਕੋਸ਼ਿਸ਼ ਕਰਨੀ ਆ। ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਮੈਂ ਮਾਨ ਸਾਹਿਬ ਨੂੰ ਕਹਿ ਦਿੰਦਾ, ਇਹ ਅੱਜ ਦੂਜੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਅਸੀਂ ਮੀਟਿੰਗ ਕਰਕੇ ਗੁਰਦਾਸਪੁਰ ਸਾਹਿਬ ਦੇ ਡੀਸੀ ਆ ਜਿਹੜਾ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇ ਕੇ ਉਸ ਤੋਂ ਬਾਅਦ ਅਸੀਂ ਸਾਂਝਾ ਜਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਇਹ ਇੱਕ ਮੀਟਿੰਗ ਕਰਾਂਗੇ। ਜੇਕਰ ਇਹਨਾਂ ਤੋਂ ਪਹਿਲਾਂ ਪਹਿਲਾਂ ਤਰਨਤਾਰਨ ਜ਼ਿਲ੍ਹਾ ਜਾਂ ਅੰਮ੍ਰਿਤਸਰ ਜਾਂ ਗੁਰਦਾਸਪੁਰ ਜ਼ਿਲ੍ਹੇ ਦਾ ਕੁਝ ਨਾ ਕੀਤਾ, ਜਾਂ ਮਾਨ ਸਰਕਾਰ ਨੇ ਇਸ ਤੇ ਗੰਭੀਰਤਾ ਨਾ ਦਿਖਾਈ, ਤਾਂ ਜਿੱਥੇ ਇਹ ਇਹਨਾਂ ਦੇ ਲੀਡਰ ਉਂਝ ਤਾਂ ਸਾਨੂੰ ਮਿਲਣੇ ਨਹੀਂ, ਕਿਉਂਕਿ ਜਿੱਦਾਂ ਦੇ ਮਰਜ਼ੀ ਚੰਡੀਗੜ੍ਹ ਬੈਠੇ ਰਹੋ, ਪਰ ਇਹਨਾਂ ਨੇ ਜਿਮਨੀ ਚੋਣ ਦੇ ਵਿੱਚ ਸਾਰੇ ਇੱਥੇ ਲੰਗ ਲਾਉਣਾ, ਇੱਥੇ ਆਉਣਾ ਵਾ, ਚਾਹੇ ਉਹ ਕੇਜਰੀਵਾਲ ਤੋਂ ਭਾਵੇਂ ਥੱਲੇ ਤੱਕ ਜਿੰਨੇ ਵੀ ਆ।
ਇੱਕ ਬਿਗਲ
ਇੱਕ ਮੇਰੀ ਸੁਣ ਲਓ, ਜਿੱਥੇ ਇਹ ਚੋਣ ਪ੍ਰਚਾਰ ਕਰਨਗੇ, ਮਜ਼੍ਹਬੀ ਸਮਾਜ ਇਹਨਾਂ ਦੇ ਅੱਗੇ ਜਾ ਕੇ ਅੱਖਾਂ 'ਚ ਅੱਖਾਂ ਪਾ ਕੇ ਤੇ ਗੁੱਟੋਂ ਫੜ ਕੇ ਜਵਾਬ ਲਊਗਾ ਕਿ ਵੋਟਾਂ ਮਿੱਤਰਾ ਬਾਅਦ ਚੋਂ, ਪਹਿਲਾਂ ਸਾਡਾ ਪੁਰਾਣਾ ਹੱਕ ਇੱਥੇ ਰੱਖ।
ਦਵਿੰਦਰ ਸਿੰਘ ਜੀ, ਇੱਕ ਮਜ਼੍ਹਬੀ ਸਿੱਖਾਂ ਨੇ ਬਿਗਲ 2022 ਦੇ ਵਿੱਚ ਵੀ ਵਜਾਇਆ ਸੀ ਕਿ 30 ਤੋਂ 32 ਜਿਹੜੇ ਐਮਐਲਏ ਸੀ ਐਸਸੀ ਸਮਾਜ ਦੇ ਬਣਾਏ ਸੀ, ਅੱਜ ਉਹ ਕੀ ਕਰਦੇ ਪਏ ਨੇ?
ਮੈਂ ਤੁਹਾਨੂੰ ਪਹਿਲਾਂ, ਇਹ ਮੇਰਾ ਜਵਾਬ ਮੇਰੇ ਖਿਆਲ ਨਾਲ ਪਹਿਲਾਂ ਤੁਸੀਂ ਲੈ ਚੁੱਕੇ ਹੋ, ਰਾਅ ਤੋਤੇ ਮੈਂ ਤੁਹਾਨੂੰ ਕਿਹਾ ਸੀ। ਉਹ ਰਾਜੇ ਮਹਾਰਾਜੇ ਰੱਖਦੇ ਹੁੰਦੇ ਆ, ਠੀਕ ਹੈ ਕਿ ਨਹੀਂ? ਜੇ ਉਹਨਾਂ ਤੋਤਿਆਂ ਤੋਂ ਚੂਰੀ ਜਿਹੜੀ ਦੇਸੀ ਘਿਓ ਦੀ ਨਾ, ਉਹ
ਹੁਣ ਕਿਹੜੇ ਤੋਤੇ ਖਤਮ ਹੋ ਗਏ ਨੇ? ਤੋਤੇ ਤੇ ਫੇਰ ਵੀ ਅਗਾੜੀ ਪੈਦਾ ਹੁੰਦੇ ਰਹਿਣੇ ਆ।
ਚੂਰੀ ਖਾਣ ਡਏ ਨੇ ਉਹ, ਉਹ ਚੂਰੀ ਖਾ ਰਹੇ ਨੇ ਜੇ ਉਹਨਾਂ ਨੂੰ, ਉਹ ਚੂਰੀ ਖਾਣ ਦੇ ਵਿੱਚ ਹੈਗੇ ਨੇ। ਜਿੱਦਣ ਇਹਨਾਂ ਤੋਂ ਕੋਈ ਮੰਤਰਿਆਲਾ ਖੋਹ ਲਿਆ ਨਾ, ਉਹਨਾਂ ਨੂੰ ਫੇਰ ਸਮਾਜ ਦੇ ਚੇਤੇ ਆਉਣਾ। ਫੇਰ ਇਹ ਸਮਾਜ ਪੁੱਛੇਗਾ ਕਿ ਮਿੱਤਰਾ, ਤੂੰ ਉਦਣ ਕਿੱਥੇ ਸੀ?
ਇਹ ਜਿੰਨੀ ਦੇਰ ਤੱਕ ਇਹ ਸਵਾਲ ਸਮਾਜ ਨਾ ਕਰੇਗਾ, ਤਰੱਕੀ ਨਹੀਂ ਹੋ ਸਕਦੀ। ਜਿੱਦਣ ਇਹ ਆਉਣਗੇ, ਇਹਨਾਂ ਦੀ ਆਓ ਭਗਤ ਵਧੀਆ ਤਰੀਕੇ ਨਾਲ ਕਰਿਆ ਕਰੋ। ਤੁਸੀਂ ਰੱਖਦੇ ਉਹਨਾਂ ਕੇ ਕਾਜੂ, ਉਹ ਤਾਂ ਕਾਜੂ ਖਾ ਕੇ ਪਹਿਲਾਂ ਫਿੱਟੇ ਪਏ ਨੇ।
ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਸੀ ਕਿ ਮਜ਼੍ਹਬੀ ਸਮਾਜ ਕਿਤੇ ਇਕੱਠਾ ਹੋਇਆ ਸੀ, ਇਕੱਠ ਹੋਇਆ ਸੀ। ਉਸ ਇਕੱਠ ਦੇ ਵਿੱਚ ਸੁਖਵਿੰਦਰ ਸਿੰਘ ਡੈਨੀ, ਜੋ ਬੰਡਾਲੇ ਵਾਲੇ ਨੇ, ਜੋ ਕਾਂਗਰਸ ਦੇ ਵਿੱਚ ਐਮਐਲਏ ਵੀ ਰਹਿ ਚੁੱਕੇ ਨੇ, ਕਿ ਮਜ਼੍ਹਬੀ ਸਿੱਖ ਕਹਿੰਦਾ ਕਿ ਇਸ ਵਾਰ 2027 ਦੇ ਵਿੱਚ ਮੁੱਖ ਮੰਤਰੀ ਮਜ਼੍ਹਬੀ ਸਿੱਖ ਹੋਣਾ ਚਾਹੀਦਾ ਹੈ। ਡੈਨੀ ਨੂੰ ਕਿਹਾ ਸੀ ਕਿ ਜਦੋਂ ਡੈਨੀ ਸਾਹਿਬ ਐਮਐਲਏ ਸੀ, ਉਦੋਂ ਉਹਨਾਂ ਨੂੰ ਮਜ਼੍ਹਬੀ ਸਿੱਖ ਸਮਾਜ ਨਹੀਂ ਸੀ ਨਜ਼ਰ ਆਇਆ? ਜੇ ਉਹ ਕਹਿੰਦਾ ਮੁੱਖ ਮੰਤਰੀ ਬਣ ਜਾਂਦੇ ਨੇ ਤੇ ਫੇਰ ਕਿਹੜਾ ਉਹਨਾਂ ਨੂੰ ਜਿਹੜਾ ਮਜ਼੍ਹਬੀ ਸਿੱਖ ਸਮਾਜ ਹੈ, ਉਹ ਉਹਨਾਂ ਦੇ ਮਹਿਲ ਪਾ ਦੇਣਗੇ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਇਹਦਾ ਜਵਾਬ ਤੁਸੀਂ ਡੈਨੀ ਸਾਹਿਬ ਕੋਲੋਂ ਮੇਰੇ ਖਿਆਲ ਨਾਲ ਜ਼ਿਆਦਾ ਵਧੀਆ ਮਿਲੇਗਾ।
ਨਹੀਂ, ਪਰ ਕੌਮ ਨੇ ਕਿਹਾ ਸੀ, ਕੌਮ ਕਹਿ ਰਹੀ ਹੈ ਕਿ ਡੈਨੀ ਸਾਹਿਬ ਮੁੱਖ ਮੰਤਰੀ ਹੋਣਾ ਚਾਹੀਦਾ ਹੈ।
ਹਾਂ, ਚੰਦ ਬੰਦੇ ਕੌਮ ਨਹੀਂ ਹੁੰਦੇ। ਹਰੇਕ, ਮੈਂ ਤੁਹਾਨੂੰ ਪਹਿਲਾਂ ਕਿਹਾ, ਹਰੇਕ ਪਾਰਟੀ ਨੇ ਆਪਣੇ ਧੜੇ ਨਾਲ ਕੁਝ ਨਾ ਕੁਝ ਬੰਦੇ ਜੋੜੇ ਹੁੰਦੇ ਆ, ਠੀਕ ਹੈ ਕਿ ਨਹੀਂ? ਹਾਂ, ਕਈ ਵਿਚਾਰੇ, ਅਸੀਂ ਗਰੀਬ ਵਰਗ ਦੇ ਲੋਕ ਆ ਜੀ। ਅਸੀਂ ਜਾਂ ਇੱਥੇ ਜਿਹੜਾ ਸਾਰਾ ਮੀਡੀਆ ਆਇਆ ਹੋਇਆ, ਇਹ ਪੈਸੇ ਦੇ ਕੇ ਨਹੀਂ ਬੁਲਾਇਆ ਹੋਇਆ, ਇਹ ਆਪਣੀ ਜ਼ਮੀਰ ਦੇ ਨਾਲ ਆਇਆ ਤੇ ਆਪਣੀ ਜ਼ਮੀਰ ਨਾਲ ਤੁਸੀਂ ਕਵਰ ਕਰਨੇ ਨੇ, ਵਰ੍ਹਦੇ ਮੀਂਹ ਦੇ ਵਿੱਚ ਆਏ ਹੋ। ਭਾਈ, ਉਹਨਾਂ ਨੇ ਪੇਡ ਪਹਿਲਾਂ ਹੀ ਦੇ ਕੇ ਲੈ ਕੇ ਆਏ ਹੁੰਦੇ ਆ ਤੇ ਆਪਣੇ ਤਰੀਕੇ ਨਾਲ ਗੱਲ ਕਰਦੇ ਆ। ਸਾਡੇ ਕੋਲ ਨਾ ਤੇ ਇੰਨਾ ਪੈਸਾ ਤੇ ਨਾ ਤੁਹਾਡੇ ਕੋਲੋਂ ਇਹ ਮਤਲਬ ਕਿ ਮੀਡੀਆ ਸਾਡੇ ਕੋਲ ਇਹੋ ਜਿਹਾ ਹੈਗਾ ਵਿਕਾਊ। ਇਸ ਕਰਕੇ ਮੇਰੇ ਵੀਰ, ਇਹ ਸਮਾਜ ਹੁਣ ਇਹਨਾਂ ਸਾਰਿਆਂ ਦੀਆਂ ਗੱਲਾਂ ਦੇ ਵਿੱਚੋਂ ਨਿਕਲ ਕੇ, ਇਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਨਾ ਭੈਣ ਭਰਾ, ਇਹ ਸਭ ਠੱਗੇ ਹੋਏ ਨੇ। ਤੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਲੀਡਰਾਂ ਦੀ ਔਕਾਤ ਕੀ ਹੈ। ਇਸ ਕਰਕੇ ਹੁਣ ਆਪ ਸਾਂਝਾ ਫਰੰਟ ਤਾਂ ਹੀ ਤਿਆਰ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚੋਂ ਡੀਸੀ ਸਾਹਿਬ ਨੇ ਫਿਲਹਾਲ ਤਾਂ ਇਹੀ ਕਿਹਾ ਵਾ ਕਿ ਕੋਈ ਗੱਲ ਨਹੀਂ ਜੀ, ਦੇਖਦੇ ਹਾਂ ਜੀ, ਕਰਦੇ ਹਾਂ ਜੀ, ਕਰਾਂਗੇ ਜੀ, ਹੋ ਰਿਹਾ ਜੀ।
ਡੀਸੀ ਸਾਹਿਬ ਨੇ ਕੀ ਭਰੋਸਾ ਦਿੱਤਾ? ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ ਜਿਹੜਾ ਵਾ, ਉਹ ਤੁਸੀਂ ਨਾਲ ਬਣੇ ਰਹੋ।
ਠੀਕ ਹੈ।
ਸਮਾਜ ਨਾਲ ਮੀਟਿੰਗ ਕਰਕੇ ਇਸ ਤੋਂ ਬਾਅਦ ਇਹ ਕਰਾਵਾਂਗੇ ਕਿ ਪਤਾ ਲੱਗ ਜਾਏਗਾ ਕਿ ਵਾਕਈ ਮਜ਼੍ਹਬੀ ਸਿੱਖ ਸਮਾਜ ਜੁਝਾਰੂ ਕੌਮ ਆ।
ਠੀਕ ਹੈ, ਸਾਡੇ ਨਾਲ ਭਾਈ ਜੋਗਾ ਸਿੰਘ ਵਡਾਲਾ ਜੀ ਵੀ ਮੌਜੂਦ ਹੈ, ਜੋ ਸਾਂਝਾ ਫਰੰਟ ਦੇ ਆਗੂ ਨੇ। ਉਹਨਾਂ ਦੇ ਕੋਲੋਂ ਵੀ ਆਪਾਂ ਜਿਹੜੇ ਕੁਝ ਸਵਾਲਾਂ ਦੇ ਜਵਾਬ ਲਵਾਂਗੇ। ਭਾਈ ਸਾਹਿਬ ਜੀ, ਇੱਕ ਸਾਂਝਾ ਫਰੰਟ ਹੈ ਜਿਹੜਾ ਤੁਸੀਂ ਤਿਆਰ ਕੀਤਾ ਹੈ, ਕੀ ਸੋਚ ਕੇ ਸਾਂਝਾ ਫਰੰਟ ਤੁਸੀਂ ਤਿਆਰ ਕੀਤਾ? ਕਿਉਂਕਿ ਸਮਾਜ ਦੇ ਵਿੱਚ ਪਹਿਲਾਂ ਵੀ ਬਹੁਤ ਜਥੇਬੰਦੀਆਂ ਬਣੀਆਂ ਨੇ ਤੇ ਬਣਦੀਆਂ ਰਹਿਣੀਆਂ ਨੇ, ਕਿ ਇਹ ਜਿਹੜਾ ਸਾਂਝਾ ਫਰੰਟ ਹੈ, ਕਿਤੇ ਥੋੜਾ ਜਿਹਾ ਲੰਮਾ ਸਮਾਂ ਜਾ ਕੇ ਕਿਤੇ ਇਹ ਵੀ ਨਾ ਫਿਰ ਪੱਕੀ ਸਾਂਝ ਹੋਰਾਂ ਦੇ ਨਾਲ ਵਾਂਗੂ ਨਾ ਪੈ ਜੇ ਇਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਜੋ ਸਾਂਝਾ ਐਕਸ਼ਨ ਫਰੰਟ ਤਿਆਰ ਕੀਤਾ ਗਿਆ, ਉਹ ਅਸੀਂ ਵੇਖਿਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਗਠਬੰਧਨ ਤਿਆਰ ਕੀਤੇ ਗਏ ਔਰ ਗਠਬੰਧਨ ਜਿਹੜੇ ਤਿਆਰ ਕੀਤੇ ਗਏ ਆ, ਉਹ ਰਾਜਨੀਤੀ ਦੀ ਭੇਟਾ ਚੜਾਏ ਜਾਂਦੇ। ਇਸ ਕਰਕੇ ਜਿਹੜੇ ਸਾਡੇ ਲੋਕਾਂ ਨੂੰ ਹਰ ਇੱਕ ਥਾਂ ਹੀ ਵਰਤਿਆ ਜਾਂਦਾ ਔਰ ਇਹਨਾਂ ਨੂੰ ਲੁੱਟਿਆ ਵੀ ਤੇ ਕੁੱਟਿਆ ਵੀ ਜਾਂਦਾ, ਇਹਨਾਂ ਦੀ ਫਿਰ ਕੋਈ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਅਸੀਂ ਜਿਹੜਾ ਇਹ ਸਾਂਝਾ ਐਕਸ਼ਨ ਫਰੰਟ ਤਿਆਰ ਕੀਤਾ ਵਾ, ਇਹਦੇ ਵਿੱਚ ਅਸੀਂ ਸਾਰੇ ਹੀ ਜਥੇਬੰਦੀਆਂ ਦੇ ਨੁਮਾਇੰਦੇ ਉਹ ਲਏ ਆ ਜਿਨ੍ਹਾਂ ਦੇ ਜਾਗਦੀ ਜ਼ਮੀਰ ਵਾਲੇ ਆ, ਜਿਹੜੇ ਚਾਹੁੰਦੇ ਆ ਕਿ ਸਮਾਜ ਲਈ ਕੁਝ ਹੋਣਾ ਚਾਹੀਦਾ। ਜਿਨ੍ਹਾਂ ਨੇ ਤੋਰੀ ਫੁਲਕਾ ਚਲਾਉਣਾ ਵਾ, ਉਹ ਸਾਡੇ ਨਾਲ ਨਹੀਂ ਚੱਲਣਗੇ।
ਇਸ ਕਰਕੇ ਸਾਡੇ ਨਾਲ ਉਹੀ ਚੱਲਣਗੇ ਜਿਹੜੇ ਸਮਾਜ ਲਈ ਕੋਈ ਸੋਚ ਵਧੀਆ ਰੱਖਦੇ ਨੇ, ਤੇ ਅੱਜ ਉਹੀ ਸਾਡੇ ਇਸ ਪਲੇਟਫਾਰਮ ਤੇ ਸਾਰੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ।
ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਂਝਾ ਫਰੰਟ ਆਪਣੇ ਪੰਜਾਬ ਦੇ ਵਿੱਚ, ਕਿਉਂਕਿ 2027 ਦੀ ਇਲੈਕਸ਼ਨ ਜਿਹੜੀ ਆਉਣ ਵਾਲੀ ਆ, ਕੁਝ ਹੀ ਸਮਾਂ, 1.5 ਕੁ ਸਾਲ ਦੇ ਕਰੀਬ ਜਿਹੜਾ ਸਮਾਂ ਰਹਿ ਗਿਆ ਹੈ, ਕੀ ਸਾਂਝੇ ਫਰੰਟ ਵੱਲੋਂ ਇਲੈਕਸ਼ਨ ਲੜੀ ਜਾਵੇਗੀ?
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਸਾਡੀ ਕੌਮ ਨੂੰ ਦੁਰਕਾਰਿਆ ਜਾਂਦਾ ਵਾ, ਇਹ ਰਾਜਨੀਤਿਕ ਲੀਡਰ ਜਿਹੜੇ ਆ ਹਰ 5 ਸਾਲ ਬਾਅਦ ਲਾਹਾ ਲੈਂਦੇ ਆ ਔਰ ਆਪਣਾ ਰਾਜਨੀਤੀ ਲਾਹਾ ਲੈ ਕੇ ਇਹਨਾਂ ਨੂੰ ਜਿਹੜਾ ਵਾ ਬਾਅਦ ਚ ਪੁੱਛਿਆ ਨਹੀਂ ਜਾਂਦਾ, ਤੇ ਇਹਨਾਂ ਨੂੰ ਸਬਕ ਸਿਖਾਉਣ ਲਈ ਜਿਹੜਾ ਵਾ ਰਾਜਨੀਤੀ ਦੇ ਵਿੱਚ ਆਉਣਾ ਸਾਡਾ ਬਹੁਤ ਜ਼ਰੂਰੀ ਆ।
ਠੀਕ, ਓਕੇ। ਸਾਡੇ ਨਾਲ ਰੰਗਰੇਟਾ ਯੂਥ ਏਕਤਾ ਦੇ ਪ੍ਰਧਾਨ ਭਾਈ ਨਿਰਮਲ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਵੀ ਆਪਾਂ ਕੁਝ ਸਵਾਲ ਕਰਾਂਗੇ ਤੇ ਉਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਜੀ, ਅੱਜ ਤੁਸੀਂ ਸਾਂਝੇ ਫਰੰਟ ਦੇ ਤਹਿਤ ਤਰਨਤਾਰਨ ਡੀਸੀ ਸਾਹਿਬ ਨੂੰ ਮਿਲੇ ਜੋ, ਡੀਸੀ ਸਾਹਿਬ ਨੇ ਕੀ ਭਰੋਸਾ ਦਿਵਾਇਆ ਹੈ?
ਸਭ ਤੋਂ ਪਹਿਲਾਂ GDS news ਦੇ ਰਾਹੀਂ, ਮਾਧਿਅਮ ਰਾਹੀਂ ਜਿੰਨੇ ਵੀ ਵੀਰ ਵੇਖ ਰਹੇ, ਮੈਂ ਧੰਨਵਾਦ ਕਰਦਾ GDS news ਦਾ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਡੀਆਂ ਸਾਰੀਆਂ ਰੰਗਰੇਟਾ ਜਥੇਬੰਦੀਆਂ ਚੱਲਦੀਆਂ ਹਨ। ਤੇ ਅੱਜ ਇੱਕ ਜੋ ਸਾਂਝਾ ਫਰੰਟ ਜਿਹੜਾ ਤਿਆਰ ਕੀਤਾ ਗਿਆ ਅਤੇ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ, ਉਹ ਜੋ ਵੀ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਤੇ ਅੱਜ ਸਾਨੂੰ ਡੀਸੀ ਸਾਹਿਬ ਨੇ ਇਹ ਵਿਸ਼ਵਾਸ ਦਿਵਾਇਆ ਕਿ ਜਿਹੜਾ ਤਰਨਤਾਰਨ ਦੇ ਵਿੱਚ ਜਿਹੜਾ 60 ਪਿੰਡ ਜਿਹੜਾ ਵਾ ਉਹ ਲਾਗੂ ਜਿਹੜੇ ਕੀਤੇ ਗਏ ਆ ਅਤੇ 40 ਪਿੰਡ ਜਿਹੜਾ ਉਹ ਹੋਰ ਹੋਣਗੇ। ਪਰ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਪਰਮਜੀਤ ਸਿੰਘ ਜੀ ਨੇ ਕਹਿ ਹੀ ਦਿੱਤਾ ਕਿ ਇਹ ਸਿਰਫ ਸਾਨੂੰ ਜਿਹੜਾ ਵਾ ਲਾਰਿਆਂ ਦੇ ਵਿੱਚ ਹੀ ਰੱਖਿਆ ਜਾ ਰਿਹਾ, ਗੱਲਾਂ ਦੇ ਵਿੱਚ ਹੀ ਰੱਖਿਆ ਜਾ ਰਿਹਾ।
ਠੀਕ ਹੈ ਜੀ, ਸੋ ਧੰਨਵਾਦ ਜੀ। ਸੋ ਲਾਸਟ ਦੇ ਵਿੱਚ ਆਪਾਂ ਭਾਈ ਦਵਿੰਦਰ ਸਿੰਘ ਜੀ, ਭਾਈ ਸਾਹਿਬ ਜੀ, ਸਮੂਹ ਮਜ਼੍ਹਬੀ ਸਿੱਖ ਅਤੇ ਵਾਲਮੀਕ ਸਮਾਜ ਨੂੰ ਲਾਸਟ ਤੇ ਕੀ ਮੈਸੇਜ ਹੈ ਤੇ ਉਹਨਾਂ ਨੂੰ ਕਿਹੜਾ ਇੱਕ ਇਹੋ ਜਿਹਾ ਸੁਨੇਹਾ ਦੋਗੇ ਜੋ ਇੱਕ ਪਲੇਟਫਾਰਮ ਤੇ ਆ ਕੇ ਇਹ ਜਿਹੜੀਆਂ ਮੰਗਾਂ ਨੇ ਇਹਦੇ ਪ੍ਰਤੀ ਜਿਹੜੀ ਆਵਾਜ਼ ਬੁਲੰਦ ਕਰ ਸਕਣ?
ਦੇਖੋ, ਮੈਂ ਹੱਥ ਜੋੜ ਕੇ ਪੂਰੇ ਸਮਾਜ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬੜੇ ਲੰਮੇ ਸਮੇਂ ਤੋਂ ਸਾਡੇ ਪਿਓ ਦਾਦੇ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਲੇਕਿਨ ਜਿਹੜੇ ਘਰਾਂ 'ਚ ਰਹਿ ਰਹੇ ਸੀ ਬਸ ਉਹਨਾਂ ਤੱਕ ਸੀਮਿਤ ਰਹਿ ਗਏ ਹਾਂ। ਜੇ ਕੋਈ ਸਾਡਾ ਬੱਚਾ ਕੋਈ ਮਾੜਾ ਮੋਟਾ ਅਪਰਾਧ ਵੀ ਕਰਦਾ ਨਾ, ਤੇ ਉਹਨੂੰ ਜਦੋਂ ਸਜ਼ਾ ਕਾਨੂੰਨ ਦਿੰਦਾ ਵਾ ਤਾਂ ਉਹਦੇ ਕੋਲੋਂ ਜ਼ਮਾਨਤ ਕਰਾਉਣ ਜੋਗੀ ਕੋਈ ਜਗ੍ਹਾ ਨਹੀਂ ਹੁੰਦੀ, ਨਾ ਕੋਈ ਪਿੰਡ ਦੇ ਵਿੱਚੋਂ ਬਾਂਹ ਫੜਦਾ ਵਾ ਕਿ ਇਹਦੀ ਜ਼ਮਾਨਤ ਕਰਾ ਦਈਏ। ਸੋ ਨਾ ਹੀ ਆਪਾਂ ਉਸ ਬੰਨੋਂ ਕੋਈ ਲਾਹਾ ਲੈ ਸਕਦੇ ਹਾਂ। ਤੇ ਗਰੀਬ ਬੰਦਾ ਸਿਰਫ ਗਰੀਬ ਤਾਂ ਰਹਿ ਰਿਹਾ ਵਾ ਕਿਉਂਕਿ ਉਹ ਸਰਕਾਰੀ ਜਿਹੜਾ ਲਾਭ ਨਹੀਂ ਮਿਲਦਾ, ਪ੍ਰਾਈਵੇਟ ਵੀ ਲੈ ਸਕਦਾ, ਕਿਤੇ ਬੈਂਕ ਤੋਂ ਲੋਨ ਨਹੀਂ ਮਿਲਦਾ। ਸੋ ਕਿਰਪਾ ਕਰਕੇ ਜੇ ਅੱਜ ਸਾਡੇ ਸਮਾਜ ਦੇ ਕੁਝ ਭੈਣ ਭਰਾ ਇਕੱਤਰ ਹੋ ਕੇ ਤੁਹਾਡੇ ਹੱਕਾਂ ਕਰਕੇ ਅੱਗੇ ਆਏ ਆ ਨਾ, ਤਾਂ ਤੁਸੀਂ ਵੀ ਕਿਲੋ ਕਿਲੋ, 2-2 ਕਿਲੋ ਦਾਲ ਦੇ ਪਿੱਛੇ ਬਿਲਕੁਲ ਨਾ ਵਿਕਿਓ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਆ ਗਈ ਆ, ਆਪਣੀਆਂ ਜ਼ਮੀਰਾਂ ਨੂੰ ਜਗਾਓ, ਆਪਣੇ ਆਪ ਤੇ ਯਕੀਨ ਰੱਖੋ, ਪਰਮਾਤਮਾ ਤੇ ਯਕੀਨ ਰੱਖੋ।
ਚਾਰ ਫੁਲਕਿਆਂ ਕਰਕੇ ਜਾਂ ਇੱਕ ਤੋੜਾ ਆਟੇ ਕਰਕੇ ਇਹਨਾਂ ਜਿਹੜੇ ਤੁਹਾਡੇ ਕੋਲ ਇੱਲਾਂ ਆਉਣੀਆਂ ਨਾ, ਤੁਹਾਡੇ ਕੋਲ ਰਾਜਨੀਤੀ ਇੱਲਾਂ ਤੁਹਾਡੇ ਕੋਲ ਆਉਣੀਆਂ ਵਾ, ਇਹਨਾਂ ਤੁਹਾਨੂੰ ਨੋਚ ਲੈਣਾ ਵਾ, ਤੁਹਾਡੇ ਤੋਂ ਦੁੱਗਣਾ ਵਸੂਲ ਕਰਨਾ। ਇਸ ਕਰਕੇ ਰਾਸ਼ਨ ਦੇ ਲਾਰੇ ਤੇ ਧਰਮ ਦੇ ਜੈਕਾਰੇ ਤੋਂ ਉੱਤੇ ਉੱਠ ਕੇ ਨਿਰੋਲ ਆਪਣੇ ਸਮਾਜ ਦੀ ਜਿਹੜੀ ਮੰਗ ਆ ਉੱਤੇ ਪਹਿਰਾ ਦਿਓ ਤੇ ਸਾਡਾ ਸਾਥ ਦਿਓ।
ਠੀਕ ਹੈ, ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਂਝਾ ਐਕਸ਼ਨ ਫਰੰਟ ਦੇ ਇਹ ਸਾਰੇ ਆਗੂ ਸਨ। ਲਾਸਟ ਤੇ ਇਹਨਾਂ ਨੇ ਇੱਕ ਮੈਸੇਜ ਬਹੁਤ ਵਧੀਆ ਦਿੱਤਾ ਕਿ ਇੱਕ ਪਲੇਟਫਾਰਮ ਤੇ ਆ ਜਾਓ ਜੇ ਤੁਸੀਂ ਆਪਣੇ ਹੱਕ ਲੈਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਂਝਾ ਐਕਸ਼ਨ ਫਰੰਟ ਵੱਲੋਂ ਇਲੈਕਸ਼ਨ ਵੀ ਲੜੀ ਜਾਵੇਗੀ ਤਾਂ ਕਿ ਜਿਹੜੇ ਦੂਸਰੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਜਵਾਬ ਦੇ ਸਕਣ ਕਿ ਮਜ਼੍ਹਬੀ ਸਿੱਖ ਅਤੇ ਵਾਲਮੀਕ ਸਮਾਜ ਜਿਹੜਾ ਹੈ ਉਹ ਇਕੱਤਰ ਹੋ ਚੁੱਕਾ ਹੈ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।